ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਨੂਰ ਬਣਾਉਣ ਲੱਗੀ ਹੈ ਮਿਕਸ ਸਬਜ਼ੀ ਤੇ ਨੂਰ ਦੱਸੇਗੀ ਕਿ ਮਿਕਸ ਸਬਜ਼ੀ ਨੂਰ ਦਾ ਕਿਹੜੇ ਸਟਾਈਲ ਨਾਲ ਬਣਾਉਂਦੀ ਹੈ। ਤੂੰ ਦੱਸੋ ਕੀ ਕੀ ਪਾਉਣ ਲੱਗੇ ਮਿਕਸ ਸਬਜ਼ੀ 'ਚ?
ਸਭ ਤੋਂ ਪਹਿਲਾਂ ਹਾਂਜੀ, ਲਸਣ, ਅਦਰਕ, ਫਿਰ ਟਮਾਟਰ, ਗਾਜਰ, ਪਨੀਰ, ਮਟਰ,
ਲਸਣ, ਪਿਆਜ਼
ਪਿਆਜ਼ ਤੇ ਗੋਭੀ ਤੇ
ਤੇ ਪਨੀਰ। ਤੇ ਇੱਧਰ ਕੀ ਪਾਉਣ ਲੱਗੇ ਆ? ਟਮਾਟਰ ਸੌਸ?
ਨਹੀਂ, ਤੇਲ।
ਨਹੀਂ, ਆ ਹੁਣ ਤੇ ਤੇਲ ਪਾਉਣ ਲੱਗੇ ਆ। ਬਾਹਰ ਕੀ ਰੱਖਿਆ? ਟਮਾਟਰ sauce,
Tomato sauce, oregano, chilli flakes ਤੇ ਹਰੀ ਚਟਨੀ।
ਹਾਂ, ਇਹ ਸਭ ਪਾ ਕੇ ਨੂਰ ਬਣਾਏਗੀ ਅੱਜ ਮਿਕਸ ਸਬਜ਼ੀ। ਤੇ ਪਹਿਲਾਂ ਕੜਾਈ ਵੱਲ ਨਾ ਜਾਇਓ, ਕੜਾਈ 'ਚ ਸਬਜ਼ੀ ਬਹੁਤ ਟੇਸਟ ਬਣਦੀ ਹੈ। ਪੁਰਾਣੀ ਕੜਾਈ ਹੈ ਇਹ, ਸਾਫ਼ ਨਹੀਂ ਹੁੰਦੀ, ਇਹ ਵਾਈਟ ਇੱਦਾਂ ਬਲੈਕ ਹੀ ਰਹਿੰਦੀ ਹੈ।
ਬਲੈਕ ਹੀ ਰਹਿੰਦੀ ਸ਼ੁਰੂ ਤੋਂ, ਬਲੈਕ ਕਲਰ 'ਚ ਹੀ।
ਹਾਂ, ਕਾਫੀ ਪੁਰਾਣੀ ਆ ਤੇ ਇੱਦਾਂ ਰਹਿੰਦੀ ਹੈ, ਪਰ ਇਹ ਆ ਕਿ ਸਬਜ਼ੀ ਇਹ 'ਚ ਵਧੀਆ ਬਣਦੀ, ਹੇਠਾਂ ਨਹੀਂ ਲੱਗਦੀ, ਥੱਲੇ ਨਹੀਂ ਲੱਗਦੀ, ਤੇ ਇਸ ਕਰਕੇ ਸਵਾਦ ਬਣਦੀ ਆ।
ਹਾਂਜੀ।
ਤੇ ਨੂਰ ਅੱਜ ਬਣਾਏਗੀ ਮਿਕਸ ਸਬਜ਼ੀ ਤੇ ਤੁਸੀਂ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ। ਤੇ ਨੂਰ ਦੇ ਵਲੋਗਾਂ ਨੂੰ ਬਹੁਤ ਬਹੁਤ ਪਿਆਰ ਦਿਆ ਕਰੋ। ਜਿਨ੍ਹਾਂ ਨੇ ਸਾਡੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ, ਕਮੈਂਟ। ਤੇ ਨੂਰ ਨੇ ਇੱਧਰ ਪਾਤਾ ਕੜਾਈ 'ਚ ਤੇਲ। ਨੂਰ ਚੁੰਮਣੀ ਚਲਾ ਲਓ।
ਉੱਥੋਂ ਫਾਸਟ।
ਨਹੀਂ, ਆਵਾਜ਼ ਭਾਵੇਂ ਨਾ ਚਲਾਓ, ਫਿਰ ਵੀਡੀਓ 'ਚ ਆਉਣੀ ਆ। ਲਾਈਟ ਚਲਾ ਲਓ।
ਲਾਈਟ ਚਾਲੂ।
ਤੇ ਚਲੋ ਇੱਧਰ ਹੁਣ ਡਿਆ ਤੇਲ ਗਰਮ ਤੇ ਨੂਰ ਤੁਹਾਨੂੰ ਦੱਸੇਗੀ ਜਿਵੇਂ ਜਿਵੇਂ ਸਬਜ਼ੀ ਜੋ ਜੋ ਸਮਾਨ ਪਾਏਗੀ ਤੇ ਤੁਹਾਨੂੰ ਦੱਸੇਗੀ ਨਾਲ ਨਾਲ।
ਪਿਆਜ਼।
ਨੂਰ ਨੇ ਤੇਲ ਬਹੁਤ ਜ਼ਿਆਦਾ ਹੀ ਥੋੜਾ ਜਿਹਾ ਪਾਇਆ। ਹੁਣ ਪਾਏਗੀ ਨੂਰ ਗਰਮ ਹੋਣ ਤੇ ਤੇਲ ਤੇਜ ਪੱਤਾ। ਤੇਜ ਪੱਤਾ ਲਓ ਨੂਰ ਇੱਕ।
ਤੇਜ਼।
ਤੇਲ ਫੁੱਲ ਗਰਮ ਹੋਣ ਦੋ, ਦੋ ਪਾ ਲਿਓ ਭਾਵੇਂ, ਕੋਈ ਗੱਲ ਨਹੀਂ। ਤੇਜ ਪੱਤਾ ਮਾੜਾ ਨਹੀਂ ਹੁੰਦਾ, ਵਧੀਆ ਹੁੰਦਾ। ਇੱਧਰ ਲਾਈ ਅਸੀਂ ਆਪਣੇ ਕਿਚਨ ਵਿੱਚ ਬਾਬਾ ਜੀ ਦੀ ਫੋਟੋ।
ਗਰਮ ਹੁੰਦਾ ਹੈ।
ਗਰਮ ਹੋਣ ਡਿਆ, ਕੋਈ ਨਹੀਂ, ਹੋ ਲੈਣ ਦੋ ਵਧੀਆ ਤਰੀਕੇ ਨਾਲ। ਨੂਰ ਦਾ ਤੇਲ ਹੋ ਗਿਆ ਫੁੱਲ ਗਰਮ, ਹੋਰ ਨੂਰ ਨੇ ਪਾਤਾ ਵਿੱਚ ਤੇਜ ਪੱਤਾ। ਓਹੋ, ਨੂਰ ਨੇ ਨਾਲੇ ਪਾਤੇ ਪਟਾਕੇ ਪਟਾਕੇ ਪਟਾਕੇ।
ਕੜਛੀ ਕਰ, ਉਹ ਪਾਣੀ ਲੱਗਾ ਹੋਣਾ ਉਹਨੂੰ।
ਪਾਣੀ ਲੱਗਾ ਹੋਣਾ ਨਾ। ਚਲੋ ਹੁਣ ਪਾਓ ਬਾਕੀ ਸਮਾਨ ਜੋ ਵੀ ਤੁਸੀਂ ਪਾਉਣਾ। ਵੈਸੇ ਇਹ ਚ ਲੌਂਗ ਲਾਂਗ ਵੀ ਪੈਂਦੇ ਆ, ਹਰੀ ਇਲਾਚੀ ਪੈਂਦੀ, ਪਰ ਨੂਰ ਨੂੰ ਨਹੀਂ ਪਸੰਦ, ਨੂਰ ਨੇ ਨਹੀਂ ਪਾਉਣੇ। ਨੂਰ ਨੇ ਤੇਜ਼ ਪੱਤਾ ਇਕੱਲਾ ਪਾਇਆ ਹੈ। ਛੁੱਟੀ ਵਾਲੇ ਦਿਨ ਨੂਰ ਦੀ ਡਿਊਟੀ ਹੁੰਦੀ ਹੈ ਸਬਜ਼ੀ ਸੁਬਜ਼ੀ ਬਣਾਉਣ ਦੀ, ਤੇ ਹਰ ਛੁੱਟੀ ਵਾਲੇ ਦਿਨ ਨੂਰ ਤੁਹਾਨੂੰ ਆਪਣੇ ਵਲੌਗ ਵਿੱਚ ਦਿਖਿਆ ਕਰੇਗੀ ਕੋਈ ਨਵੀਂ ਤੋਂ ਨਵੀਂ ਰੈਸਿਪੀ ਲੈ ਕੇ। ਤੇ ਮੇਰਾ ਗਲਾ ਖਰਾਬ ਹੋਇਆ ਵਾ। ਨੂਰ ਨੇ ਸਾਰਾ ਸਮਾਨ ਕੱਟ ਕੇ ਧੋ ਲਿਆ ਸੀ।
ਤੇਜ਼ ਪੱਤੇ ਦੀ ਸਮੈਲ ਬਹੁਤ ਸੋਹਣੀ ਲੱਗਦੀ ਮੈਨੂੰ।
ਹੂੰ ਜਦੋਂ ਸਬਜ਼ੀ ਬਣ ਜੇ ਨਾ, ਫਿਰ ਉਹਨਾਂ ਟੇਸਟ ਹੋ ਜਾਂਦਾ ਵਾ।
ਹੂੰ, ਵਧੀਆ ਹੁੰਦਾ ਟੇਸਟ। ਨੂਰ ਨੇ ਲਸਣ ਨੂੰ ਕਰ ਲਿਆ ਲਾਲ, ਹੁਣ ਪਾਏਗੀ ਟਮਾਟਰ ਤੇ ਪਿਆਜ਼। ਨੂਰ ਨੇ ਪਹਿਲਾਂ ਵੀ ਇੱਕ ਦਿਨ ਬਣਾਈ ਸੀ, ਬਹੁਤ ਸਵਾਦ ਬਣਾਈ ਸੀ ਸਬਜ਼ੀ, ਪਰ ਉਸ ਦਿਨ ਨੂਰ ਨੇ ਵੀ ਸਬਜ਼ੀਆਂ ਨਹੀਂ ਪਾਈਆਂ, ਪਨੀਰ ਵਿੱਚ ਹੀ, ਮਤਲਬ ਕਿ ਬਹੁਤ ਸੋਹਣੀ ਰੈਸਿਪੀ, ਉਹ ਚਿਲੀ ਪਨੀਰ ਬਣਾਇਆ, ਉਹਦੀ ਵੀ ਰੈਸਿਪੀ ਤੁਹਾਨੂੰ ਜ਼ਰੂਰ ਨੂਰ ਦੇਗੀ।
ਉਦੋਂ ਚਿੱਲੀ ਪਨੀਰ ਬਣਾਇਆ ਸੀ। ਉਹ ਦੀ ਰੈਸਿਪੀ ਹਾਂਜੀ।
ਨੂਰ ਫੋਨ ਤੋਂ ਦੇਖ ਲੈਂਦੀ ਹੈ ਤੇ ਨਿਊ ਨਿਊ ਰੈਸਿਪੀਆਂ ਟਰਾਈ ਹਰ ਛੁੱਟੀ ਵਾਲੇ ਦਿਨ ਕਰਦੀ ਰਹਿੰਦੀ ਹੈ। ਨੂਰ ਨੂੰ ਬਹੁਤ ਸ਼ੌਂਕ ਆ ਕਿਚਨ ਵਿੱਚ ਸਬਜ਼ੀਆਂ ਬਣਾਉਣ ਦਾ, ਨਵੀਂ ਨਵੀਂ ਰੈਸਿਪੀ ਬਣਾਉਣ ਦਾ। ਤੇ ਹੁਣ ਨੂਰ ਦਾ ਮਨ ਆ ਕਿ ਮੈਂ ਬਲੌਗ ਵਿੱਚ ਆਇਆ ਕਰਾਂ, ਨਿਊ ਨਿਊ ਰੈਸਿਪੀ ਦਿਆ ਕਰਾਂ। ਨੂਰ ਵੱਲ ਦੇਖ ਕੇ ਹੋਰ ਵੀ ਬੱਚਿਆਂ ਨੂੰ ਹੋਏਗਾ ਕਿ ਅਸੀਂ ਵੀ ਇਹ ਟਰਾਈ ਕਰੀਏ ਤੇ ਬਣਾਉਣਗੇ। ਇੱਧਰ ਨੂਰ ਨੇ ਪਾਤੇ ਪਿਆਜ਼ ਟਮਾਟਰ। ਇਹਦੇ ਵਿੱਚ ਜ਼ਿਆਦਾ ਤੜਕੇ ਨੂੰ ਪਕਾਉਂਦੇ ਨਹੀਂ ਹੈਗੇ, ਇਸ ਕਰਕੇ ਹਲਕਾ ਹਲਕਾ ਪਕਾਉਂਦੀ ਹੁੰਦੀ ਨੂਰ। ਤੇਲ ਬਿਲਕੁਲ ਥੋੜਾ ਪਸੰਦ ਆ ਨੂਰ ਨੂੰ, ਤੇਲ ਬਿਲਕੁਲ ਘੱਟ ਪਸੰਦ,
ਫਿਰ ਜ਼ਿਆਦਾ ਆਇਲੀ ਹੋ ਗਈ।
ਆਇਲਿੰਗ ਬਿਲਕੁਲ ਨਹੀਂ ਪਸੰਦ।
ਇੱਕ ਲੈ ਕੇ ਦੋ ਚਮਚ ਪਾਇਆ ਹੋਣਾ ਬਸ ਜ਼ਿਆਦਾ।
ਇੱਧਰ ਨੂਰ ਨੇ ਖੋਲ ਲਈ ਹੁਣ ਲੂਣਦਾਨੀ ਤੇ ਹਲਕਾ ਜਿਹਾ ਲੂਣ ਪਾ ਦਿੰਦੀ ਹੁੰਦੀ ਵਿੱਚ ਕਿ ਫਿਰ ਨਾ ਪਿਆਜ਼ ਜਿਹੜੇ ਗਲ ਜਾਂਦੇ। ਥੋੜਾ ਜਿਹਾ ਹੀ ਪਾਇਆ ਹਜੇ। ਇਹ ਨੂਰ ਨੇ ਪਾਤਾ ਨਮਕ। ਹੁਣ ਫੇਰ ਭੁੰਨੇਗੀ ਇਹਨੂੰ, ਬਾਕੀ ਮਸਾਲਿਆਂ ਨੂੰ ਬਾਅਦ ਚ ਪਾਏਗੀ। ਨੂਰ ਇੱਧਰ ਪਾਉਣ ਲੱਗੀ, ਹੁਣ ਐਡ ਕਰੇਗੀ ਵਿੱਚ ਸਬਜ਼ੀਆਂ, ਜਿਹੜੀਆਂ ਸਬਜ਼ੀਆਂ ਇੱਕ ਵਾਰੀ ਸਬਜ਼ੀ ਅਸੀਂ ਉਬਾਲਾ ਨਹੀਂ ਦਵਾਉਂਦੀ ਨੂਰ, ਉਬਾਲਾ ਦਵਾਇਆ ਕਹਿੰਦੀ ਟੇਸਟ ਚੇਂਜ ਹੁੰਦਾ, ਕਈ ਲੋਕ ਉਬਾਲਾ ਵੀ ਦਵਾ ਲੈਂਦੇ ਆ, ਫਿਰ ਉਹ ਸਬਜ਼ੀਆਂ ਦਾ ਨਾ ਸਾਰਾ ਟੇਸਟ ਜਿਹਾ ਖਤਮ ਹੋ ਜਾਂਦਾ।
ਇਹ ਪਾਤੀ ਅਸੀਂ ਗੋਭੀ। ਇਹ ਆ ਗਈ ਗੋਭੀ,
ਇਸ ਕਰਕੇ ਨੂਰ ਨੇ ਨਮਕ ਪਾ ਕੇ ਇੱਦਾਂ ਭੁੰਨ ਲੈਂਦੀ ਹੁੰਦੀ ਆ।
ਮਟਰ,
ਗੋਭੀ ਪਾਤੀ, ਮਟਰ ਪਾਤਾ। ਇਹਦੇ ਵਿੱਚ ਵੈਸੇ ਸ਼ਿਮਲਾ ਮਿਰਚ ਵੀ ਪੈਂਦੀ ਆ ਤੇ ਸ਼ਿਮਲਾ ਮਿਰਚ ਸਾਡੇ ਘਰ ਨਹੀਂ ਸੀ ਹੈਗੀ ਤੇ ਸਾਡਾ ਹਰਮਨ ਗਿਆ ਵਨ ਡੇ ਤੇ ਉਹਨੇ ਚੌਂਕ ਤੇ ਜਾਣ ਵਾਸਤੇ ਗਿਆ ਨਹੀਂ, ਤੇ ਕੱਲ ਮੈਂ ਅਸੀਂ ਗਏ ਸੀ ਦੱਸਿਆ ਪਰ ਯਾਦ ਭੁੱਲ ਗਿਆ ਸਾਨੂੰ ਲਿਆਉਣ ਦਾ, ਇਸ ਕਰਕੇ ਸ਼ਿਮਲਾ ਮਿਰਚ ਨਹੀਂ ਪਾਈ।
ਹੁਣ ਪਾਉਣੇ ਗਾਜਰ।
ਇਹਦੇ ਵਿੱਚ ਸ਼ਿਮਲਾ ਮਿਰਚ ਵੀ ਐਡ ਕਰ ਸਕਦੇ ਹਾਂ ਅਸੀਂ। ਹੁਣ ਇਹਨੂੰ ਨੂਰ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਭੁੰਨ ਲੇਗੀ, ਫਿਰ ਇਹ 'ਚ ਮਸਾਲੇ ਐਡ ਕਰੇਗੀ। ਸਾਰੀਆਂ ਸਬਜ਼ੀਆਂ ਪਾ ਕੇ ਇਹਨੂੰ ਹੁਣ ਢੱਕ ਦੇਗੀ ਥੋੜ੍ਹੀ ਜਿਹੀ ਭਾਫ ਲੱਗਣ ਲਈ ਕਿ ਜਾਂ ਜਲਦੀ ਹੋ ਜਾਣ। ਦੋ ਮਿੰਟ ਵੇਟ ਕਰੇਗੀ, ਫਿਰ ਅਗਲਾ ਜਿਹੜਾ ਸਮਾਨ ਰਹਿ ਗਿਆ ਫਿਰ ਉਹ ਪਾਵੇਗੀ। ਇੱਧਰ ਨੂਰ ਨੇ ਸੋਸਾਂ ਦੇ ਪੈਕਟ, ਸੋਸ ਦੇ ਪੈਕਟ ਕੱਟ ਕੇ ਰੱਖ ਲੈਣ ਲੱਗੀ ਆ, ਫਿਰ ਆਸਾਨੀ ਹੋ ਜਾਏਗੀ ਪਾਉਣ ਵਿੱਚ।
ਦੋ ਪੈਕਟ ਕੱਟ ਲਿਆ ਨੂਰ ਨੇ ਟਮਾਟਰ ਸੌਸ ਦੇ।
ਅੱਗੇ ਆ ਗਿਆ ਔਰੀਗੈਨੋ।
ਓਰੀਗੈਨੋ ਦੇ ਵੀ ਦੋ ਪੈਕਟ।
ਤੇ ਚਿਲੀ ਫਲੇਕਸ ਦੇ ਵੀ ਦੋ ਪੈਕਟ।
ਚਿਲੀ ਫਲੇਕਸ ਦੇ ਵੀ ਦੋ ਪੈਕਟ। ਇਹ ਨੂਰ ਸਾਡੀ ਪੀਜ਼ੇ ਖਾਂਦੀ, ਜਦੋਂ ਪੀਜ਼ਾ ਆਰਡਰ ਕਰਦੀ ਤੇ ਪੀਜ਼ੇ ਨਾਲ ਉਹ ਜ਼ਿਆਦਾ ਭੇਜ ਦਿੰਦੇ ਆ ਤੇ ਉਹ ਬਚ ਜਾਂਦੇ, ਫਿਰ ਨੂਰ ਰੱਖ ਲੈਂਦੀ ਆ ਉਹ, ਫਿਰ ਨੂਰ ਦੇ ਇਸ ਕੰਮ 'ਚ ਆ ਜਾਂਦੇ ਆ।
ਤੇ ਉਹਦੇ ਨਾਲ ਉਹ ਜ਼ਿਆਦਾ ਦਿੰਦੇ ਆ ਨਾ। ਜੇ ਇਹਨੂੰ ਆਪਾਂ ਪਾਸਤੇ ਵਿੱਚ ਪਾ ਦਈਏ, ਪਾਸਤਾ ਬੜਾ ਟੇਸਟੀ ਬਣਦਾ ਹੈ।
ਪਾਸਤੇ 'ਚ ਵੀ ਪਾ ਲੈਂਦੀ ਨੂਰ ਤਾਂ ਉਹ ਵੀ ਟੇਸਟੀ ਬਣ ਜਾਂਦਾ। ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਜਿਹੜੇ ਸਾਡੇ ਚੈਨਲ ਤੇ ਨਿਊ ਦੇਖਣਗੇ, ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਪਿਆਰ ਦਿਆ ਕਰੋ ਸਾਡੇ ਚੈਨਲ ਨੂੰ। ਤੁਹਾਡੇ ਵਾਸਤੇ ਨੂਰ ਨਵੀਂ ਨਵੀਂ ਰੈਸਿਪੀ ਔਰ ਘਰ ਦੇ ਵਲੋਗ ਅਸੀਂ ਸਾਰੇ ਹੁਣ ਡੇਲੀ ਜਿੱਥੇ ਵੀ ਜਾਵਾਂ ਆਵਾਂਗੇ ਜਾਂ ਘਰ ਵਿੱਚ ਕੋਈ ਵੀ ਕੰਮਕਾਰ ਕਰਾਂਗੇ, ਉਹ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਿਆ ਕਰਾਂਗੇ। ਇੱਧਰ ਨੂਰ ਦੀਆਂ ਸਬਜ਼ੀਆਂ ਗਲਣ ਲੱਗ ਪਈਆਂ ਨੇ, ਹੁਣ ਨੂਰ ਵਿੱਚ ਮਸਾਲੇ ਐਡ ਕਰੇਗੀ। ਹੁਣ ਨੂਰ ਨੇ ਜਿਹੜਾ ਲੰਮਾ ਲੰਮਾ ਟਮਾਟਰ ਕੱਟਿਆ ਸੀ, ਉਹ ਪਾਏਗੀ। ਘੱਟ ਹੁਣ। ਇਹ ਸਬਜ਼ੀ ਹੁੰਦੀ ਬਹੁਤ ਜਲਦੀ ਤਿਆਰ ਆ, ਕੋਈ ਗੈਸਟ ਵਗੈਰਾ ਆ ਜਾਏ ਤੇ ਜਲਦੀ ਜਲਦੀ ਬਣ ਜਾਂਦੀ ਹੈ ਈਜ਼ੀਲੀ। ਲੱਗੇ ਚ ਮਸਾਲੇ ਐਡ ਹੈ ਜੀ, ਦੇਗੀ ਮਿਰਚ, ਇਹ ਹਲਦੀ,
ਹੁਣ ਆ ਗਿਆ ਔਰੀਗੈਨੋ।
ਹੁਣ ਓਰੀਗੈਨੋ।
ਦੋ ਪੈਕਟ ਔਰੀਗੈਨੋ ਦੇ।
ਦੋ ਪੈਕਟ ਪਾਤੇ ਨੂਰ ਨੇ ਓਰੀਗੈਨੋ ਦੇ।
ਦੋ ਪੈਕਟ ਚਿਲੀ ਫਲੇਕਸ।
ਚਿਲੀ ਫਲੇਕਸ ਦੇ ਵੀ ਦੋ ਪੈਕਟ। ਟਮਾਟਰ ਸੌਸ। ਪਨੀਰ ਨੂਰ ਨੇ ਐਂਡ ਤੇ ਐਡ ਕਰਦੀ ਹੁੰਦੀ ਆ। ਪਨੀਰ ਵੀ ਅਸੀਂ ਘਰੇ ਬਣਾਉਂਦੇ ਆ ਦੁੱਧ ਦਾ, ਘਰੇ ਬਣਾਇਆ, ਬਾਜ਼ਾਰ ਦਾ ਪਨੀਰ ਨਹੀਂ ਹੈ।
ਹੁਣ ਆ ਗਈ ਗ੍ਰੀਨ ਚਟਨੀ।
ਬਹੁਤ ਬਹੁਤ ਮਿਰਚ ਤੇਜ਼ ਪਸੰਦ ਆ ਨੂਰ ਨੂੰ। ਚਲੋ ਜੀ, ਹੁਣ ਥੋੜੀ ਜਿਹੀ ਭਾਫ ਲਵਾਏਗੀ, ਫਿਰ ਇਹਨੇ ਪਾ ਦੇਣਾ ਪਨੀਰ ਤੇ ਸਬਜ਼ੀ ਹੋ ਗਈ ਨੂਰ ਦੀ ਰੈਡੀ, ਬਣ ਕੇ ਤਿਆਰ। ਇੱਧਰ ਨੂਰ ਕੱਟ ਰਹੀ ਹੁਣ ਧਨੀਆ। ਇੱਧਰ ਸਬਜ਼ੀ ਬਣ ਕੇ ਹੋ ਗਈ ਰੈਡੀ, ਹੁਣ ਧਨੀਆ ਪਾਏਗੀ ਤੇ ਪਨੀਰ ਪਾਏਗੀ ਵਿੱਚ ਸਬਜ਼ੀ ਦੇ। ਹੁਣ ਨੂਰ ਨੇ ਧਨੀਆ ਕੱਟ ਕੇ ਧੋ ਕੇ ਪਾਤਾ, ਹੁਣ ਪਾਏਗੀ ਪਨੀਰ। ਸਬਜ਼ੀ ਬਿਲਕੁਲ ਪੱਕ ਚੁੱਕੀ ਆ ਤੇ ਕਲਰ ਵੀ ਬਹੁਤ ਟੇਸਟ ਵਧੀਆ ਜਿਹਾ ਆਇਆ ਵਾ ਤੇ ਲੱਗਣ ਵੀ ਡਿਆ ਕਿ ਬਹੁਤ ਟੇਸਟੀ ਬਣੀ, ਸਮੈਲ ਵੀ ਬਹੁਤ ਸੋਹਣੀ ਆਉਣ ਡਈ ਆ। ਤੇ ਹੁਣ ਨੂਰ ਬੋਲ ਚ ਕੱਢ ਕੇ ਤੇ ਟੇਸਟ ਦਿਖਾਏਗੀ ਕਿਸ ਤਰ੍ਹਾਂ ਦੀ ਬਣੀ ਆ। ਤੇ ਫਿਰ ਜੋ ਪੂਰਾ ਦਿਨ ਨੂਰ ਕੰਮ ਕਰੇਗੀ, ਉਹ ਵੀ ਤੁਹਾਨੂੰ ਦੱਸਾਂਗੇ ਵੀ ਹੁਣ ਇਸ ਤੋਂ ਬਾਅਦ ਨੂਰ ਨੇ ਕੀ ਕੀਤਾ। ਜੋ ਅਸੀਂ ਘਰ ਦੇ ਕੰਮ ਕਰਾਂਗੇ, ਉਹ ਨੂਰ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੋਂ ਅਖੀਰ ਤੇ ਕਰੇਗੀ ਐਡ ਘਰ ਵਾਲਾ ਪੀਸਿਆ ਹੋਇਆ ਮਸਾਲਾ। ਚਲੋ ਜੀ, ਸਬਜ਼ੀ ਬਣ ਕੇ ਹੋ ਗਈ ਹੁਣ ਤਿਆਰ। ਇੱਧਰ ਨੂਰ ਦੀ ਸਬਜ਼ੀ ਬਣ ਕੇ ਹੋ ਗਈ ਤਿਆਰ। ਕਲਰ ਵੀ ਬਹੁਤ ਸੋਹਣਾ ਆਇਆ ਤੇ ਸਬਜ਼ੀ ਦਾ ਟੇਸਟ ਵੀ ਲੱਗਦਾ ਵਧੀਆ ਹੋਏਗਾ। ਹੁਣ ਨੂਰ ਟੇਸਟ ਕਰਕੇ ਦੱਸਦੀ ਆਪਣੀ ਸਬਜ਼ੀ ਖੁਦ ਕਿ ਕਿਸ ਤਰ੍ਹਾਂ ਦੀ ਬਣੀ। ਫਿਰ ਦਾਦੀ ਨੂੰ ਕਰਾਊਗੀ, ਫਿਰ ਮੈਂ ਕਰੂੰਗੀ।
ਹੂੰ, ਬਹੁਤ ਟੇਸਟੀ ਆ।
ਟੇਸਟੀ ਆ। ਚਲੋ ਹੁਣ ਦਾਦੀ ਨੂੰ ਵੀ ਕਰਾ ਲਓ।
ਹਾਏ।
ਹੁਣ ਨੂਰ ਗੁੰਨੇਗੀ ਆਟਾ ਤੇ ਮੈਂ ਲਾ ਲਾ ਝਾੜੂ, ਫਿਰ ਮਿਲਦੇ ਆ ਤੁਹਾਨੂੰ। ਝਾੜੂ ਅੱਜ ਸਾਡੇ ਲੱਗਣ ਵਾਲਾ, ਹੁਣ ਲਾਵਾਂਗੇ ਅਸੀਂ ਝਾੜੂ ਤੇ ਨੂਰ ਆਟਾ ਮਲ ਕੇ ਰੱਖ ਦੇਗੀ, ਫਿਰ ਰੋਟੀ ਪਕਾਵਾਂਗੇ ਤੇ ਫਿਰ ਖਾਵਾਂਗੇ ਝਾੜੂ ਫੇਰਨ ਤੋਂ ਬਾਅਦ ਚ। ਨੂਰ ਇੱਧਰ ਪਕਾਉਣ ਡਈ ਚੁੱਲ੍ਹੇ ਤੇ ਰੋਟੀਆਂ ਤੇ ਚੁੱਲ੍ਹਾ ਰੱਖਿਆ ਕੰਧ ਦੇ ਉੱਪਰ, ਪਾਰਕ ਦੀ ਕੰਧ ਤੇ ਰੱਖਿਆ ਨੂਰ ਨੇ। ਕੰਧ ਤੇ ਸਾਰਾ ਸਿਸਟਮ ਰੱਖ ਕੇ, ਚੁੱਲ੍ਹਾ ਬਾਲ ਕੇ ਤੇ ਡਈ ਆ ਹੁਣ ਰੋਟੀ ਪਕਾਉਣ। ਇੱਧਰ ਦਾਦੀ ਨੂਰ ਦੀ ਰੋਟੀ ਦੀਆਂ ਸਿਫਤਾਂ ਕਰਦੀ ਹੋਈ ਕਕਨੂਆ ਕੱਢਦੀ ਹੋਈ ਨੂਰ।
ਨੂੰ ਹੈਗਾ ਸੁੱਤਾ ਕਰ।
ਦਾਦੀ ਬੈਠੀ ਤਿਆਰੀ ਚ ਖਾਣ ਲਈ ਤੇ ਮੈਂ ਵੀ ਆ ਰਹੀ ਹਾਂ ਜਲਦੀ ਹੁਣ। ਇੱਧਰ ਟਾਈਗਰ ਦਾ ਵੀ ਮੂੰਹ 'ਚ ਪਾਣੀ ਆਉਣ ਡਿਆ ਕਿ ਅੱਜ ਨੂਰ ਰੋਟੀਆਂ ਪਕਾ ਕੇ ਦੋ ਮੈਨੂੰ।
ਪਕਾ ਦੇ ਦਿੱਤੀ ਇੱਕ, ਬਾਕੀ ਇਹਨੂੰ ਬਾਅਦ ਚ ਦਊਂਗੀ।
ਚਲ ਬਾਕੀ ਬਾਅਦ ਚ ਦੇਈਂ, ਸਾਨੂੰ ਰਜਾ ਲਾ ਪਹਿਲਾਂ। ਅਸੀਂ ਆ ਗਏ ਬਸ ਹੱਥ ਧੋ ਕੇ। ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ ਸਵੇਰੇ ਨੂਰ ਨੇ ਬਣਾਏ ਸੀ, ਕੀ ਬਣਾਇਆ ਅੱਜ ਨੂਰ ਸਵੇਰੇ ਤੁਸੀਂ? ਮਿਕਸ ਸਬਜ਼ੀ।
ਅੱਜ ਮਿਕਸ ਸਬਜ਼ੀ।
ਤੇ ਹੁਣ ਨੂਰ ਸ਼ਾਮ ਦੇ ਵੱਜ ਗਏ ਨੇ ਸੱਤ, ਹੁਣ ਨੂਰ ਬਣਾ ਰਹੀ ਹੈ ਭੜਥਾ, ਕਹਿੰਦੀ ਮੰਮਾ ਭੁੱਖ ਲੱਗੀ ਆ। ਤੇ ਇੱਧਰ ਨੂਰ ਨੇ ਰੱਖੇ ਆ ਬੈਂਗਣ ਉਬਾਲਣੇ। ਇੱਧਰ ਬੈਂਗਣ ਰੱਖੇ, ਦੋ ਹੀ ਬੈਂਗਣ ਬਣਾਉਣੇ ਛੋਟੇ ਛੋਟੇ। ਸਵੇਰੇ ਥੋੜੀ ਜਿਹੀ ਸਬਜ਼ੀ ਤੁਸੀਂ ਦੇਖਿਆ ਬਣਾਈ ਸੀ, ਉਹ ਸਵੇਰ ਦਾ ਹੋ ਗਿਆ। ਤੇ ਹੁਣ
ਹੁਣ ਸ਼ਾਮ ਨੂੰ।
ਟਮਾਟਰ।
ਇੱਧਰ ਨੂਰ ਨੇ ਟਮਾਟਰ ਸੇਕ ਲਏ ਆ ਤੇ ਉਹਨਾਂ ਨੂੰ ਛਿੱਲਣਾ, ਉੱਪਰੋਂ ਛਿਲਕਾ ਲਾ ਦੇਣਾ। ਇੱਧਰ ਤੜਕਾ ਕੱਟ ਕੇ ਤਿਆਰ ਕੀਤਾ ਵਾ, ਲਸਣ, ਅਦਰਕ ਤੇ ਪਿਆਜ਼। ਟਮਾਟਰਾਂ ਨੂੰ ਇੱਦਾਂ ਨਾ ਗੈਸ ਤੇ ਨੇ ਸਾੜਿਆ ਵਾ, ਸੇਕਣੇ ਆ। ਇਹ ਬੈਂਗਣ ਇੱਕ ਨੇ ਭੁੰਨਿਆ ਸੀ ਗੈਸ ਦੇ ਉੱਪਰ ਹੀ ਤੇਲ ਲਾ ਕੇ ਨਾ ਤੇ ਸੇਕ ਲਿਆ ਸੀ। ਉਹ ਕੀਤਾ ਤੇ ਕਹਿੰਦੀ ਮੰਮੀ ਇੰਨਾ ਵਧੀਆ ਨਹੀਂ ਹੋਇਆ। ਹੁਣ ਮੰਮੀ ਨੇ ਇਹਨੇ ਮਤਲਬ ਕਿ ਦੋ ਉਬਲਣ ਵਾਸਤੇ ਰੱਖ ਦਿੱਤੇ ਆ ਤੇ ਹੁਣ ਬਣਾ ਰਹੀ ਹੈ। ਤੇ ਮੈਂ ਇੱਧਰ ਕਰ ਰਹੀ ਹਾਂ ਭਾਂਡੇ ਸਾਫ਼। ਤੇ ਫਿਰ ਨੂਰ ਨੇ ਹੁਣ ਸਬਜ਼ੀ ਬਣਾ ਕੇ ਤੇ ਰੋਟੀ ਪਕਾ ਲੈਣੀ ਆ। ਸਿਰਫ ਨੂਰ ਨੇ ਖਾਣੀ ਆ ਤੇ ਇੱਕ ਫੁਲਕਾ ਮੈਂ ਖਾਣਾ ਵਾ, ਮੰਮੀ ਰਾਤ ਨੂੰ ਖਾਂਦੇ ਨਹੀਂ ਆ। ਤੇ ਹੁਣ ਨੂਰ ਬਣਾਏਗੀ ਬੈਂਗਣ ਦਾ ਭੜਥਾ ਤੇ ਫਿਰ ਤੁਹਾਡੇ ਨਾਲ ਸ਼ੇਅਰ ਕਰਦੇ ਵੀ ਨੂਰ ਕਿਸ ਤਰ੍ਹਾਂ ਬਣਾਉਂਦੀ ਆ। ਨੂਰ ਅਜੇ ਡਈ ਹੈ ਤਿਆਰੀ ਕਰਨ ਵਾਸਤੇ। ਹਾਂ, ਹੁਣ ਚਲੋ। ਇੱਧਰ ਨੂਰ, ਹੁਣ ਮੈਂ ਡਈ ਸੀ ਭਾਂਡੇ ਮਾਂਜਣ ਤੇ ਵੀਡੀਓ ਥੋੜੀ ਜਿਹੀ ਲੇਟ ਹੋ ਗਈ। ਇੱਧਰ ਡਈ ਆ ਨੂਰ ਆਪਣਾ ਤੇਲ ਗਰਮ ਹੋ ਗਿਆ, ਜੀਰਾ ਜੀਰਾ ਪਾਤਾ ਜੇ ਤੇਲ 'ਚ। ਉੱਧਰ ਬੈਂਗਣ ਉਬਲਣ ਸਾਈਡ ਤੇ ਕਰਤੇ ਆ। ਇੱਧਰ ਨੂਰ ਨੇ ਸਾਰਾ ਸਮਾਨ ਮਤਲਬ ਕਿ ਤਿਆਰ ਕਰ ਲਿਆ, ਧਨੀਆ ਵੀ ਕੱਟ ਕੇ ਰੱਖ ਲਿਆ। ਹੁਣ ਲਸਣ ਤੇ ਅਦਰਕ ਪਾਉਣ ਲੱਗੀ ਆ। ਇੱਧਰ ਮਸਾਲੇ ਰੱਖ ਲਏ ਲਾਗੇ ਤੇ ਹੁਣ ਨੂਰ ਸਾਰਾ ਸਮਾਨ ਪਾਉਣ ਲੱਗੀ ਆ। ਇੱਕ ਮਿੰਟ, ਮੈਂ ਕੈਮਰਾ ਸਾਫ਼ ਕਰ ਲਾਂ। ਲਸਣ, ਅਦਰਕ ਤੇ ਜੀਰਾ ਭੁੰਨਣ ਡਈ ਆ ਨੂਰ। ਜਿੰਨੇ ਦਿਨ ਨੂਰ ਨੂੰ ਛੁੱਟੀਆਂ ਨੇ ਤੇ ਦੋਨੋਂ ਟਾਈਮ ਨੂਰ ਹੀ ਖਾਣਾ ਬਣਾਏਗੀ। ਤੇ ਮੈਂ ਰਸੋਈ ਰਸਾਈ ਸਾਫ਼ ਕਰ ਦਿੱਤੀ ਹੈ। ਤੇ ਇੱਕ ਗੱਲ ਅਸੀਂ ਤੁਹਾਡੇ ਨਾਲ ਹੋਰ ਸ਼ੇਅਰ ਕਰਨੀ ਸੀ। ਨੂਰ ਇੱਧਰ ਪਾਉਂਦੀ ਤੜਕਾ ਤੇ ਮੈਂ ਤੁਹਾਨੂੰ ਦਿਖਾਵਾਂ ਕਿ ਇੱਧਰ ਮੰਮੀ ਲੈ ਕੇ ਆਇਆ ਅੱਜ ਨਿਊ ਅਲਮਾਰੀ। ਇਸ ਕਰਕੇ ਲੈ ਕੇ ਆਏ ਕਿ ਸਾਡੇ ਘਰ ਥੋੜਾ ਟਾਈਮ ਪਹਿਲਾਂ ਹੋ ਗਈ ਸੀ ਚੋਰੀ ਤੇ ਮੰਮੀ ਦੀਆਂ ਅਲਮਾਰੀਆਂ ਮਤਲਬ ਕਿ ਦੋਨੋਂ ਤੋੜ ਗਏ ਸੀ ਚੋਰ, ਤੋੜ ਗਏ। ਅਸੀਂ ਕਿਤੇ ਗਏ ਸੀ ਤੇ ਮਗਰੋਂ ਸਾਡੇ ਘਰ ਹੋ ਗਈ ਸੀ ਚੋਰੀ। ਉਹ ਵੀ ਤੁਹਾਡੇ ਨਾਲ ਸਾਰੀ ਵੀਡੀਓ ਗੱਲਬਾਤ ਸ਼ੇਅਰ ਕਰਾਂਗੇ ਵੀ ਕਿਸ ਤਰ੍ਹਾਂ ਹੋਇਆ ਸਾਡੇ ਘਰੇ ਕੰਮ। ਤੇ ਮੰਮਾ ਲੈ ਕੇ ਆਏ ਨਵੀਂ ਅਲਮਾਰੀ, ਕਾਫੀ ਵੱਡੀ ਆ। ਤੇ ਇਹ ਅੱਜ ਲਿਆਏ ਨੇ ਅਲਮਾਰੀ ਨਵੀਂ, ਕਿਉਂਕਿ ਮੰਮੀ ਦੇ ਕੱਪੜੇ ਜਿਹੜੇ ਚੂਹੇ ਟੁੱਕੀ ਜਾਂਦੇ ਸੀ, ਚੂਹੇ ਵੜਦੇ ਸੀ ਅੰਦਰ। ਸਾਡੀਆਂ ਵੀ ਅਲਮਾਰੀਆਂ ਬਹੁਤ ਜ਼ਿਆਦਾ ਫੁੱਲ ਸੀ, ਜਗ੍ਹਾ ਨਹੀਂ ਹੈਗੀ ਕਿਤੇ ਰੱਖਣ ਲਈ, ਤੇ ਮੰਮੀ ਦੇ ਵੀ ਕੱਪੜੇ ਜਿਹੜੇ ਆ ਚੂਹੇ ਟੁੱਕਦੇ ਸੀ। ਫਿਰ ਸੀ ਇਹ ਪਹਿਲੀਆਂ ਅਲਮਾਰੀਆਂ ਤੇ ਇਹ ਸਾਰੀਆਂ ਚੋਰ ਦੋਵੇਂ ਮਤਲਬ ਕਿ ਅਲਮਾਰੀਆਂ ਤੋੜ ਗਏ ਸੀ, ਕੁੰਡੇ ਤੋੜ ਗਏ, ਇਸ ਤਰ੍ਹਾਂ ਬੰਦ ਨਹੀਂ ਹੁੰਦੀਆਂ। ਦੋ ਅਲਮਾਰੀਆਂ ਸੀ ਪਹਿਲਾਂ ਮੰਮੀ ਦੀ, ਇੱਕ ਡੈਡੀ ਦੀ, ਇੱਕ ਮੰਮੀ ਦੀ, ਤੇ ਦੋਵੇਂ ਅਲਮਾਰੀਆਂ ਜਿਹੜੀਆਂ ਚੂਹਿਆਂ ਨੇ, ਇਹ ਚੂਹੇ ਮਤਲਬ ਕਿ ਵਿੱਚ ਵੜ ਕੇ ਤੇ ਇੱਕ ਚੂਹੀ ਅੰਦਰ ਵੜ ਗਈ ਸੀ। ਉਹ ਕਿਤੇ ਬੱਚੇ ਦਰਵਾਜ਼ਾ ਖੁੱਲ੍ਹਾ ਰਹਿਣ ਦਿੰਦੇ, ਵੜ ਹੀ ਜਾਂਦੀਆਂ, ਤੇ ਉਹ ਚੂਹੀ ਅੰਦਰ ਵੜ ਕੇ ਨਾ ਤੇ ਕੱਪੜੇ ਟੁੱਕਦੀ ਸੀ ਤੇ ਇਹ ਚੋਰ ਨੇ ਸਾਰੀਆਂ ਤੋੜੀਆਂ ਸੀ। ਤੇ ਇਸ ਕਰਕੇ ਮੰਮੀ ਨੇ ਅੱਜ ਨਵੀਂ ਲਿਆਉਣੀ ਪਈ। ਇਹ ਸਾਰੀਆਂ ਹੁਣ ਦੋਵੇਂ ਕਬਾੜ 'ਚ ਵੇਚ ਦੇਣੀਆਂ ਵਾ ਤੇ ਨਵੀਂ ਫਿਰ ਇੱਥੇ ਇੱਕ ਫਿੱਟ ਕਰਾਂਗੇ। ਅਲਮਾਰੀ ਹੁਣ ਕੱਲ੍ਹ ਨੂੰ ਕਰਾਂਗੇ ਫਿੱਟ। ਇਹਦੇ ਨਾਲ ਹੀ ਡਰੈਸਿੰਗ ਟੇਬਲ ਵੀ ਬਣਿਆ ਵਾ, ਬਹੁਤ ਸੋਹਣੀ ਆਈ। ਇੱਧਰ ਨੂਰ ਦੀ ਦੇਖਦੇ ਆ ਕੀ ਕਰ ਰਹੀ ਆ ਹੁਣ ਨੂਰ। ਨੂਰ ਨੇ ਪਾਤੇ ਨੇ ਪਿਆਜ਼। ਨੂਰ, ਤੁਹਾਡੇ ਬੈਂਗਣ ਹੋ ਗਏ ਹੋਣੇ, ਗੈਸ ਬੰਦ ਕਰ ਦਿਓ, ਫਿਰ ਠੰਡੇ ਵੀ ਹੋਣੇ ਥੋੜੇ ਜਿਹੇ, ਛਿੱਲਣੇ ਨਾ ਤੁਸੀਂ ਫਿਰ।
ਹਾਂਜੀ।
ਉਹ ਬੰਦ ਕਰ ਦਿਓ ਗੈਸ, ਹੋ ਗਏ ਹੋਣੇ ਆ। ਰਹਿਣ ਦਿਓ ਜੇ, ਉੱਪਰੋਂ ਢੱਕਣ ਲਾ ਲਓ ਪੌਣੇ ਨਾਲ ਤੇ ਪੌਣਾ ਫੜੋ, ਹੱਥ ਨਾ ਸੜ ਜਾਣ। ਹਾਂ, ਠੰਡੇ ਹੋਣ ਦੋ। ਹੋ ਗਏ ਨਾ, ਠੰਡੇ ਹੋਣ ਦੋ। ਹੁਣ ਤੇਰਾ ਤੜਕਾ ਤਿਆਰ ਕਰ ਲੈਣਗੇ ਤੇ ਫਿਰ ਵਿੱਚ ਬਸ ਛਿੱਲ ਕੇ ਮਾੜੇ ਜਿਹੇ ਪਾਉਣੇ ਹੀ ਆ ਵਿੱਚ।
ਨੂਰ ਨੇ ਪਾਤਾ ਹੁਣ ਨਮਕ, ਬਹੁਤ ਹੋਣਾ ਨਮਕ ਹਨਾ। ਹੁਣ ਪਾਏਗੀ ਦੇਗੀ ਮਿਰਚ। ਨਮਕ ਇਸ ਕਰਕੇ ਪਹਿਲਾਂ ਪਾਉਂਦੇ ਕਿ ਪਿਆਜ਼ ਪੂਜ ਜਿਹੜੇ ਕੱਚਾਪਨ ਹੁੰਦਾ ਨਾ, ਉਹ ਨਿਕਲ ਜਾਂਦਾ ਫਿਰ। ਹਲਦੀ। ਟਮਾਟਰ ਪਹਿਲਾਂ ਹੀ ਇਹਨੇ ਗੈਸ ਤੇ ਨਾ ਕਰ ਲਏ ਸੀ ਤੇ ਹੁਣ ਛਿੱਲ ਕੇ ਤੇ ਵਿੱਚ ਪਾਤੇ ਟਮਾਟਰ। ਨੂਰ ਜਦੋਂ ਸਬਜ਼ੀ ਬਣਾਉਂਦੀ, ਟੇਸਟ ਵਧੀਆ ਬਣਾਉਂਦੀ ਆ। ਹੁਣ ਵੀ ਇਹਨੇ ਆਪਣਾ YouTube ਤੋਂ ਮਾੜਾ ਜਿਹਾ ਇੱਕ ਵਾਰੀ ਦੇਖ ਲਿਆ ਕਿ ਮੰਮੀ ਮੈਂ ਆਪੇ ਭੜਥਾ ਬਣਾਉਣਾ ਸਿੱਖਣਾ ਵਾ, ਤੇ ਪਹਿਲੀ ਵਾਰ 'ਚ ਹੀ ਆਪੇ ਬਣਾਉਣ ਡਈ ਆ। ਮਤਲਬ ਜਿਸ ਤਰ੍ਹਾਂ ਵੀ ਚੀਜ਼ ਦੇਖ ਲੈਂਦੀ ਆ ਨਾ ਜਾਂ ਮੈਨੂੰ ਪੁੱਛ ਲੈਂਦੀ ਆ ਤੇ ਬਣਾ ਲੈਂਦੀ ਖੁਦ ਆਪੇ। ਇੱਕ ਵਾਰੀ ਦੇਖਣ ਦੀ ਲੋੜ ਆ ਚੀਜ਼ ਨੂੰ ਤੇ ਬਣਾ ਲੈਂਦੀ ਆਪੇ। ਹੁਣ ਬਣਾਉਣ ਡਈ ਆ ਭੜਥਾ ਤੇ ਫਿਰ ਆਟਾ ਗੁੰਨ ਕੇ ਦੋ ਫੁਲਕੇ ਨੇ ਆਪਣੇ ਲਾਉਣੇ ਆ, ਇੱਕ ਮੇਰਾ, ਦੋ ਟਾਈਗਰ ਸਾਡਾ ਕੁੱਤਾ, ਦੋ ਉਹਦੇ ਵਾਸਤੇ ਲਾਉਣੀ ਆ। ਬਸ ਹੋ ਗਿਆ ਰਾਤ ਦਾ ਨਾਸ਼ਤਾ। ਨੂਰ ਨੇ ਸਵੇਰ ਦਾ ਨਾਸ਼ਤਾ ਵੀ ਨੂਰ ਨੇ ਕੀਤਾ ਸੀ ਤਿਆਰ ਤੇ ਹੁਣ ਨੂਰ ਨੇ ਰਾਤ ਦਾ ਕਰਤਾ ਡਿਨਰ ਤਿਆਰ। ਤੇ ਮੈਂ ਹੁਣ ਮੰਮੀ ਦੀਆਂ ਅਲਮਾਰੀਆਂ ਪਹਿਲੀਆਂ ਕਰਨੀਆਂ ਖਾਲੀ ਤੇ ਬਾਹਰ ਕੱਢਣਾ ਸਮਾਨ ਸਮੂਨ। ਸਵੇਰੇ ਚਾਚਾ ਜੀ ਹੁਣੀ ਆਉਣਗੇ, ਫਿਰ ਚੁੱਕ ਕੇ ਵਾਲੀ ਸੈੱਟ ਕਰਨੀ ਆ।
ਕੱਢ ਲਈ ਬਾਹਰ।
ਮੈਂ ਉਹ ਵਾਲਾ ਕੰਮ ਕਰਨ ਲੱਗੀ ਆ ਤੇ ਨੂਰ ਨੇ ਇਧਰ ਸਬਜ਼ੀ ਰਾਤ ਦਾ ਡਿਨਰ ਵੀ ਤਿਆਰ ਕਰ ਲਿਆ ਵਾ। ਬੈਂਗਣ ਤੁਸੀਂ ਪਲੇਟ 'ਚ ਰੱਖ ਲਓ ਕਿ ਚੀਜ਼ ਨਾ ਫੜੋ ਪੁੱਤ, ਕੜਛੀ ਨਾ ਫੜੋ। ਹਾਂ, ਇਹਦੇ ਨਾਲ ਫੜ ਲਓ, ਡੰਡੀ ਤੋਂ ਫੜ ਲਓ। ਹਾਂ, ਟੁੱਟ ਜਾਣੀ ਨਾ ਡੰਡੀ, ਉਹ ਗਲ ਗਏ ਹੁਣ। ਧਿਆਨ ਨਾਲ, ਧਿਆਨ ਨਾਲ, ਗਰਮ ਪਾਣੀ ਨਾ ਪੈ ਜੇ ਉੱਤੇ। ਚਲੋ ਜੀ, ਇੱਧਰ ਇਹਨੂੰ ਵੀ ਛਿੱਲ ਕੇ ਕਰ ਲੇਗੀ ਤਿਆਰ। ਇੱਧਰ ਤੜਕਾ ਬਿਲਕੁਲ ਹੋ ਗਿਆ ਇਹਦਾ ਤਿਆਰ ਭੁੱਜ ਕੇ। ਕਲਰ ਦੇਖੋ ਕਿੰਨਾ ਸੋਹਣਾ ਆਇਆ,
ਪਿੰਕ
ਰੈੱਡ ਰੈੱਡ ਹੋ ਗਿਆ, ਉੱਪਰ ਆ ਗਿਆ ਨਾ, ਸੰਧਾ ਉੱਪਰ ਆ ਗਿਆ, ਭੁੱਜ ਗਿਆ ਤੜਕਾ ਬਹੁਤ ਵਧੀਆ ਤਰੀਕੇ ਨਾਲ। ਤੇ ਚਲੋ ਜੀ, ਮੈਂ ਹੁਣ ਬਾਰੀਆਂ ਦਾ ਕਰਨਾ ਸੀ ਕੰਮ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਇੰਨੀ ਕੁ ਵੀਡੀਓ ਸ਼ੇਅਰ ਕਰਦਾ। ਤੇ ਨੂਰ ਦਾ ਤੜਕਾ ਹੋ ਗਿਆ ਬਿਲਕੁਲ ਤਿਆਰ। ਨੂਰ ਨੇ ਪਾਤਾ ਧਨੀਆ ਵੀ ਤੇ ਜਿਹੜਾ ਬੈਂਗਣ ਇੱਕ ਨੂਰ ਨੇ ਭੁੰਨਿਆ ਸੀ ਗੈਸ ਉੱਪਰ, ਇਹ ਵੀ ਪਾਤਾ। ਤੇਲ ਲਾ ਕੇ ਨੂਰ ਨੇ ਭੁੰਨ ਲਿਆ ਸੀ ਇਹ ਵਾਲਾ। ਪਹਿਲਾਂ ਇਸ ਤਰੀਕੇ ਨਾਲ ਬਣਾਉਣ ਲੱਗੀ, ਫਿਰ ਕਹਿੰਦੀ ਮੰਮਾ ਹੋਰ ਨਹੀਂ ਚੰਗੀ ਤਰ੍ਹਾਂ ਨਹੀਂ ਮੈਨੂੰ ਲੱਗਦਾ ਹੋਏਗਾ। ਫਿਰ ਮੈਂ ਕਿਹਾ ਉਬਾਲ ਕੇ ਕਰ ਲਓ। ਫਿਰ ਪਾਣੀ 'ਚ ਦੋ ਇਹਨੇ ਉਬਾਲ ਲਏ ਆ। ਬਸ ਇੰਨਾ ਕੁ ਸਬਜ਼ੀ ਬਣਾਉਣੀ ਆ। ਤੇ ਚਲੋ ਇਹ ਵੀ ਛਿੱਲ ਵਿੱਚ ਪਾ ਕੇ ਤੇ ਬਣ ਗਈ ਨੂਰ ਦੀ ਸਬਜ਼ੀ ਤਿਆਰ। ਇਹ ਵਾਲਾ ਬਲੌਗ ਜਿਹੜਾ ਅਸੀਂ ਅੱਜ ਦਾ ਇੱਥੇ ਐਂਡ ਕਰਦੇ ਹਾਂ, ਕਿਉਂਕਿ ਹੁਣ ਮੈਨੂੰ ਥੋੜ੍ਹਾ ਜਿਹਾ ਕੰਮ ਆ ਤੇ ਮੈਂ ਕਰਨੀ ਆ ਬਾਰੀਆਂ ਬੁਰੀਆਂ ਸੈੱਟ। ਕੱਲ੍ਹ ਨੂੰ ਅੰਦਰ ਬਾਰੀ ਸੈੱਟ ਕਰਾਂਗੇ ਤੇ ਫਿਰ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ, ਤੁਹਾਨੂੰ ਦੱਸਾਂਗੇ ਕਿਵੇਂ ਸਾਡੇ ਘਰ ਚੋਰੀ ਹੋਈ ਤੇ ਕਿਸ ਤਰ੍ਹਾਂ ਕਿਸ ਤਰ੍ਹਾਂ ਜਿਹੜੀ ਚੋਰ ਵਾਲੀ ਵੀਡੀਓ ਵੀ ਸਾਡੇ ਕੋਲ ਹੈਗੀ ਆ, ਉਹ ਵੀ ਤੁਹਾਨੂੰ ਦਿਖਾਵਾਂ ਕਿਸ ਤਰ੍ਹਾਂ ਉਹਨੇ ਤਾਲੇ ਤੋੜੇ ਤੇ ਕਿਸ ਤਰ੍ਹਾਂ ਅੰਦਰ ਆਇਆ। ਤੇ ਉਹ ਸਾਰੀ ਵੀਡੀਓ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਅੱਜ ਦਾ ਵਲੋਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਤੁਹਾਨੂੰ ਨੂਰਦੀਪ ਦਾ ਵਲੋਗ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।
ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ। ਤੇ ਹੁਣ ਨਵੇਂ ਸਾਲ ਤੋਂ ਵੀਡੀਓ ਨਿਊ ਨਿਊ ਰੋਜ਼ ਤੁਹਾਡੇ ਲਈ ਕੋਈ ਨਾ ਕੋਈ ਸਰਪ੍ਰਾਈਜ਼ ਜਾਂ ਵੀਡੀਓ, ਜਿੱਥੇ ਵੀ ਅਸੀਂ ਜਾਵਾਂਗੇ ਉਹ ਵਾਲੀਆਂ ਵੀਡੀਓ, ਜਾਂ ਅਸੀਂ ਘਰ ਵਿੱਚ ਕੋਈ ਕੰਮ ਕਰਾਂਗੇ ਉਹ ਵਾਲੀਆਂ ਵੀਡੀਓ ਜ਼ਰੂਰ ਆਉਣਗੀਆਂ। ਤੇ ਹੁਣ ਅਸੀਂ ਸ਼ਹੀਦੀ ਦਿਹਾੜੇ ਚੱਲਣ ਡੇ, ਇਸ ਕਰਕੇ ਅਸੀਂ ਵੀਡੀਓ ਅਸੀਂ ਆਪਣੇ ਚੈਨਲ ਤੇ ਨਹੀਂ ਪਾਵਾਂਗੇ। ਸ਼ਹੀਦੀ ਦਿਹਾੜਿਆਂ ਤੋਂ ਬਾਅਦ 'ਚ ਅਸੀਂ ਸਟਾਰਟਿੰਗ ਕਰਾਂਗੇ ਫਿਰ ਚੈਨਲ ਤੇ। ਹੁਣ ਕੰਟੀਨਿਊ ਰਵਾਂਗੇ ਤੇ ਤੁਸੀਂ ਵੱਧ ਤੋਂ ਵੱਧ ਆਪਣਾ ਪਿਆਰ ਸਾਨੂੰ ਦਿਖਾਉਣਾ, ਵੱਧ ਤੋਂ ਵੱਧ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨੇ ਤੇ ਚੈਨਲ ਨੂੰ ਕਰਨਾ ਸਬਸਕ੍ਰਾਈਬ ਵੀ ਸਾਡਾ ਚੈਨਲ ਜਿਹੜਾ ਇਹ ਨਵੇਂ ਸਾਲ ਵਿੱਚ ਮੋਨੋਟਾਈਜ਼ ਹੋ ਜੇ। ਤੇ ਚਲੋ ਜੀ, ਬਾਏ ਬਾਏ, ਮਿਲਦੇ ਆਂ ਕੱਲ।
ਬਾਏ।
ਮਿਲਦੇ ਆਂ ਕੱਲ ਨਵੀਂ ਵੀਡੀਓ ਦੇ ਨਾਲ। ਤੇ ਨੂਰ ਨੇ ਉਹ ਵੀ ਬੈਂਗਣ ਛਿੱਲ ਕੇ ਤੇ ਪਾਤੇ ਨੇ ਵਿੱਚੇ, ਤੇ ਹੁਣ ਹੋ ਗਿਆ ਪੂਰੀ ਮਿਕਸ ਕਰ ਦੋ ਵਧੀਆ ਤਰੀਕੇ ਨਾਲ ਤੇ ਸਬਜ਼ੀ ਬਹੁਤ ਸੋਹਣੀ ਮਤਲਬ ਕਿ ਬਣੇਗੀ। ਖਾ ਕੇ ਬਾਅਦ ਚ ਦੇਖਾਂਗੇ। ਹੁਣ ਨੂਰ ਨੇ ਗੁੰਨਣਾ ਆਟਾ ਤੇ ਮੈਂ ਤੁਹਾਨੂੰ ਦੱਸਣ ਡਈ ਕਿ ਅਲਮਾਰੀਆਂ ਦਾ ਕੰਮ ਕਰਨਾ ਜੇ। ਬਹੁਤ ਸੋਹਣਾ ਕਲਰ ਆਇਆ ਸਬਜ਼ੀ ਦਾ। ਇਸ ਤਰ੍ਹਾਂ ਸਬਜ਼ੀ ਬਣ ਕੇ ਹੋ ਗਈ ਤਿਆਰ ਤੇ ਬਹੁਤ ਸੋਹਣਾ ਕਲਰ ਆਇਆ ਨੂਰ ਦੀ ਸਬਜ਼ੀ ਦਾ ਤੇ ਟੇਸਟ ਵੀ ਬਹੁਤ ਵਧੀਆ ਹੁੰਦਾ ਹੈ। ਨਮਕ ਨਮਕ ਕਦੀ ਵੱਧ ਘੱਟ ਨਹੀਂ ਹੋਇਆ, ਬਹੁਤ ਸੋਹਣਾ ਨਮਕ ਵੀ ਹੁੰਦਾ ਸਬਜ਼ੀ ਵਿੱਚ। ਤੇ ਹੁਣ ਨੂਰ ਗੁੰਨਣ ਲੱਗੀ ਸੀ ਆਟਾ। ਨੂਰ, ਹੁਣ ਤੁਸੀਂ ਆਟਾ ਗੁੰਨ ਲਓ, ਫਿਰ ਮੈਂ ਵੀ ਆਪਣਾ ਕੰਮ ਕਰ ਲਾਂ, ਠੀਕ ਆ? ਚਲੋ ਠੀਕ ਹੈ, ਥੋੜਾ ਗੁੰਨਿਓ, ਸਵੇਰ ਨਾਲ ਥੋੜਾ ਗੁੰਨਣਾ, ਠੀਕ ਆ? ਚਲੋ ਬਾਏ ਬਾਏ।